ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Rozana lok tv ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਹਰ ਘਰ ਤੱਕ ਵੀਡੀਓ ਜਿਹੜੀ ਆ ਉਹ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਹ ਵੀਡੀਓ ਜਿਹੜੀ ਆ ਉਹ ਸਿਹਤ ਨਾਲ ਜੁੜੀ ਹੋਈ ਆ। ਤਾਂ ਫਿਰੋਜ਼ਪੁਰ ਵਿੱਚ ਵਰਤਾਂ ਵਾਲਾ ਆਟਾ ਖਾਣ ਨਾਲ ਕਈ ਲੋਕਾਂ ਦੀ ਸਿਹਤ ਜਿਹੜੀ ਆ ਉਹ ਵਿਗੜ ਚੁੱਕੀ ਹੈ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਤੋਂ ਪਹਿਲਾਂ ਜਿਹੜਾ ਮਾਮਲਾ ਉਹ ਜਲਾਲਾਬਾਦ ਤੋਂ ਸਾਹਮਣੇ ਆਇਆ ਸੀਗਾ, ਜਿੱਥੇ ਡੇਢ ਸੌ ਦੇ ਕਰੀਬ ਲੋਕ ਜਿਹੜੇ ਆ ਉਹ ਵਰਤਾਂ ਵਾਲਾ ਆਟਾ ਖਾਣ ਨਾਲ ਬਿਮਾਰ ਹੋ ਚੁੱਕੇ ਆ। ਉਹਨਾਂ ਨੂੰ ਉਲਟੀਆਂ ਆਉਣੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਸਨ, ਤਾਂ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ। ਤਾਂ ਹੁਣ ਇਹ ਮਾਮਲਾ ਜਿਹੜਾ ਉਹ ਫਿਰੋਜ਼ਪੁਰ ਤੋਂ ਸਾਹਮਣੇ ਆਇਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਫਿਰੋਜ਼ਪੁਰ ਦੇ ਰੇਲਵੇ ਹਸਪਤਾਲ ਦੀਆਂ, ਜਿੱਥੇ ਮਰੀਜ਼ ਜਿਹੜੇ ਆ ਉਹ ਬੈੱਡਾਂ ਤੇ ਪਾਏ ਪਏ ਹੋਏ ਆ ਤਾਂ ਉਹਨਾਂ ਦਾ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹਨਾਂ ਮਰੀਜ਼ਾਂ ਨੇ ਵਰਤਾਂ ਵਾਲਾ ਜਿਹੜਾ ਆਟਾ ਉਹ ਖਾਧਾ ਸੀਗਾ, ਜਿਸ ਨਾਲ ਇਹਨਾਂ ਨੂੰ ਉਲਟੀਆਂ ਆਉਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਤੇ ਇਹਨਾਂ ਦੀ ਸਿਹਤ ਜਿਹੜੀ ਵਿਗੜ ਗਈ। ਤਾਂ ਹੁਣ ਹਸਪਤਾਲ ਵਿੱਚ ਇਹਨਾਂ ਦਾ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਅਸੀਂ ਇਸ ਸੰਬੰਧੀ ਡਾਕਟਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਹਾਲੇ ਡਾਕਟਰਾਂ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਵਿੱਚ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਨਹੀਂ ਕਰ ਸਕਦੇ। ਤਾਂ ਵੱਡੀ ਖਬਰ ਜਿਹੜੀ ਉਹ ਤੁਹਾਨੂੰ ਫਿਰੋਜ਼ਪੁਰ ਤੋਂ ਦੇ ਰਹੇ ਆ ਕਿ ਜਲਾਲਾਬਾਦ ਤੋਂ ਬਾਅਦ ਫਿਰੋਜ਼ਪੁਰ ਵਿੱਚ ਵੀ ਵਰਤਾਂ ਵਾਲਾ ਆਟਾ ਖਾਣ ਨਾਲ ਲੋਕ ਜਿਹੜੇ ਆ ਉਹ ਬਿਮਾਰ ਪਾਏ ਗਏ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਵਰਤਾਂ ਵਾਲਾ ਆਟਾ ਨਾ ਖਾਓ, ਪਰ ਆਟਾ ਖਾਣ ਤੋਂ ਪਹਿਲਾਂ, ਆਟਾ ਲੈਣ ਤੋਂ ਪਹਿਲਾਂ ਉਸ ਦੀ ਜਾਂਚ ਪੜਤਾਲ ਜਿਹੜੀ ਆ ਉਹ ਜ਼ਰੂਰ ਕਰ ਲਵੋ, ਉਸ ਦੀ ਜਾਂਚ ਜਿਹੜੀ ਆ ਉਹ ਕਰ ਲਓ, ਤਾਂ ਕਿ ਤੁਹਾਡੀ ਸਿਹਤ ਨਾਲ ਜਿਹੜਾ ਖਿਲਵਾੜ ਆ ਉਹ ਨਾ ਹੋ ਸਕੇ। ਤਾਂ ਇੱਕ ਵਾਰ ਫਿਰ ਅਪੀਲ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜਾ ਉਹ ਜ਼ਰੂਰ ਕਰ ਦੇਣਾ।
ਵਾਲੇ ਹੋ?
ਮੈਂ ਫਿਰੋਜ਼ਪੁਰ ਰੇਲਵੇ ਕਲੋਨੀ ਦਾ ਰਹਿਣ ਵਾਲਾ।
ਅੱਛਾ, ਕੀ ਹੋਇਆ ਕੀ ਹੈ?
ਕੱਲ੍ਹ ਫਾਸਟ ਸੀਗਾ।
ਹੂੰ।
ਕੱਲ੍ਹ ਬਾਜ਼ਾਰ ਵਿੱਚ ਮੈਂ ਆਟਾ ਲੈਣ ਗਿਆ ਸੀ ਕੁੱਟੂ ਦਾ।
ਕਿਹੜਾ ਆਟਾ ਸੀ?
ਆਟਾ ਕੁੱਟੂ ਦਾ ਸੀਗਾ।
ਅੱਛਾ।
ਵਰਤਾਂ 'ਚ ਖਾਂਦੇ ਆ।
ਹੂੰ।
ਫਿਰੋਜ਼ਪੁਰ ਕੈਂਟ ਵਿੱਚ ਪੰਮੀ ਕਰਿਆਨਾ ਸਟੋਰ ਹੈਗਾ ਆਜ਼ਾਦ ਚੌਂਕ 'ਚ, ਉਹਨਾਂ ਤੋਂ ਮੈਂ ਆਟਾ ਲੈ ਕੇ ਘਰੇ ਆਇਆ।
ਹੂੰ।
ਕੋਈ ਗੱਲਬਾਤ ਨਹੀਂ ਸੀਗੀ। ਰਾਤ ਨੂੰ ਆਰਤੀ ਵਗੈਰਾ ਕਰਕੇ ਖਾਣਾ ਜਦੋਂ ਲਗਾ ਕੇ ਖਾਣ ਲੱਗੇ, ਆਰਾਮ ਨਾਲ ਖਾਧਾ ਹੈਗਾ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ।
ਹੂੰ।
ਰਾਤੀ ਸਾਢੇ ਦਸ ਵਜੇ ਤੱਕ ਅਸੀਂ ਠੀਕ ਠਾਕ ਸੀਗੇ। ਉਦੋਂ ਅਸੀਂ ਸੁੱਤੇ, ਅਚਾਨਕ ਹੀ ਮਿਸਿਜ਼ ਦੀ ਤਬੀਅਤ ਖਰਾਬ ਹੋ ਗਈ। ਉਹਨਾਂ ਨੇ ਹੜਬੜਾ ਕੇ ਮੈਨੂੰ ਉਠਾਇਆ ਕਿ ਮੈਨੂੰ ਚੱਕਰ ਆ ਰਿਹਾ। ਉਹਨੇ 'ਚ ਫਿਰ ਹੜਬੜਾ ਕੇ ਮੈਂ ਵੀ ਉੱਠਿਆ, ਮੈਂ ਕੀ ਹੋ ਗਿਆ, ਚੱਕਰ ਆ ਰਹੇ ਮੈਨੂੰ। ਮੈਂ ਵੀ ਉੱਠਿਆ, ਮੈਨੂੰ ਇੱਕਦਮ ਚੱਕਰ ਆ ਗਿਆ, ਮੈਨੂੰ ਤਾਂ ਲੱਗ ਰਿਹਾ ਸਾਰਾ ਘਰ ਘੁੰਮੀ ਜਾ ਰਿਹਾ ਹੈਗਾ।
ਤੇ ਮੈਂ ਦੋ ਕੁ ਮਿੰਟਾਂ ਮੈਂ ਸੀ ਕਰਦੀ ਕੀ ਹੋ ਰਿਹਾ। ਮੈਂ ਪੁੱਛਿਆ, ਮੈਂ ਕਿਹਾ ਠੀਕ ਹੈ? ਕਹਿੰਦੇ ਨਹੀਂ, ਹੁਣ ਮੈਨੂੰ ਨਾ ਉਲਟੀ ਆ ਰਹੀ ਹੈ। ਮੈਂ ਲੈ ਕੇ ਗਿਆ ਉਹਨਾਂ ਨੂੰ, ਸਿੰਕ ਕੋਲ ਨਹੀਂ ਪਹੁੰਚਣ 'ਚ ਮੈਨੂੰ ਵੀ ਉਲਟੀਆਂ ਸ਼ੁਰੂ ਹੋ ਗਈਆਂ। ਦੋਨੇ ਉਲਟੀਆਂ ਕਰਦੇ ਰਹੇ। ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਵੀ ਜਾਨ ਨਿਕਲਦੀ ਪਈ, ਜਾਨ ਨਿਕਲਦੀ ਪਈ ਹੈ। ਫਿਰ ਮੇਰੇ ਬੇਟਿਆਂ ਨੇ ਆਪਣੇ ਪੜੋਸੀਆਂ ਨੂੰ ਫੋਨ ਕਰਕੇ ਬੁਲਾਇਆ, ਉਹਨੇ 'ਚੋਂ ਆਏ। ਫੋਨ 'ਤੇ ਫਿਰ ਕੀਤਾ ਅਤੇ ਫਿਰ ਆਏ ਘਰੇ। ਫਿਰ ਮੈਨੂੰ ਲੈ ਕੇ ਇੱਥੇ, ਮੇਰੀ ਮਿਸ ਨੂੰ ਲੈ ਕੇ ਰਾਤੀ ਰੇਲਵੇ ਹੋਸਪਿਟਲ ਐਡਮਿਟ ਕੀਤਾ। ਇੱਥੇ ਹੁਣ ਟਰੀਟਮੈਂਟ ਚੱਲਦਾ ਪਿਆ, ਹੁਣ ਥੋੜ੍ਹਾ ਠੀਕ ਹੈਗੇ ਆ।
ਤੁਹਾਨੂੰ ਦੋ ਦੋਵਾਂ ਨੇ ਹੀ ਖਾਧਾ ਸੀਗਾ ਆਟਾ?
ਹਾਂਜੀ, ਦੋਨਾਂ ਨੇ।
ਬੱਚਿਆਂ ਬੱਚੇ ਹੈਗੇ?
ਬੱਚੇ ਬਟ ਗੁੜੀਆ ਪਹਿਲਾਂ ਹੀ ਸੋ ਗਈ ਸੀ, ਉਹਨੇ ਖਾਣਾ ਹੀ ਨਹੀਂ ਖਾਧਾ ਸੀਗਾ।
ਅੱਛਾ, ਤੁਸੀਂ ਦੋਵਾਂ ਨੇ ਖਾਧਾ?
ਦੋਨਾਂ ਨੇ ਖਾਧਾ ਸੀਗਾ।
ਤੇ ਫਿਰ ਤੁਹਾਨੂੰ ਦੋਵਾਂ ਨੂੰ ਹੀ ਫੂਡ ਪੋਇਜ਼ਨਿੰਗ ਹੋਈ ਹੈ?
ਹਾਂ, ਦੋਨਾਂ ਨੇ ਹੋਈ ਜੀ।
ਅੱਛਾ, ਤੇ ਡਾਕਟਰਾਂ ਨੇ ਦੱਸਿਆ ਕੀ ਕਾਰਨ ਬਣਿਆ?
ਬਸ ਇਹੀ ਫੂਡ ਦਾ ਦੱਸਦੇ ਪਏ ਕੁੱਟੂ ਆਟਾ ਖਰਾਬ ਸੀਗਾ, ਉਹਦੇ ਕਰਕੇ ਹੀ ਹੋਇਆ।
ਹੂੰ।
ਰਾਤ ਨੂੰ ਬਹੁਤ ਉਲਟੀਆਂ, ਇੱਥੇ ਵੀ ਰੇਲਵੇ ਹੋਸਪਿਟਲ 'ਚ ਉਲਟੀਆਂ ਕਰਦਾ ਰਿਹਾ ਮੈਂ।
ਹੂੰ।
ਅਤੇ ਇੱਥੇ ਵੀ ਵਾਰਡ 'ਚ ਵੀ ਉਲਟੀਆਂ ਕਰਦੇ ਰਹੇ ਹਾਂ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਲੋਕੋ ਛੱਟ ਫਿਰੋਜ਼ਪੁਰ ਦਾ।
ਲੋਕਲ?
ਹਾਂਜੀ।
ਤਾਂ ਨੌਕਰੀ ਕਰਦੇ ਹੋ?
ਹਾਂ, ਮੈਂ ਰੇਲਵੇ ਇੰਪਲਾਈ ਹੈਗਾ।
ਰੇਲਵੇ।
ਹਾਂਜੀ।
ਕੀ ਨਾਮ ਹੈ ਸਰ ਤੁਹਾਡਾ?
ਰਣਬੀਰ ਸਿੰਘ ਨਾਮ।